ਪੰਜਾਬ ਦੇ ਨੌਜਵਾਨਾਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਆਈ ਹੈ। ਵੱਡੀ ਭਰਤੀ ਪੰਜਾਬ ਦੇ ਵਿੱਚ ਆ ਚੁੱਕੀ ਆ। ਜੇ ਤੁਸੀਂ 8ਵੀਂ ਪਾਸ ਹੋ ਤਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਪੋਸਟਾਂ ਕੱਢੀਆਂ ਨੇ। 8ਵੀਂ ਪਾਸ ਸਿਰਫ ਔਰ ਸਿਰਫ ਇੰਟਰਵਿਊ ਬੇਸਿਸ ਦੇ ਉੱਪਰ ਭਰਤੀ ਕੱਢੀ ਗਈ ਹੈ। ਹੈਲਪਰ ਦੀ ਭਰਤੀ ਆ, ਸਹਾਇਕ ਦੀ ਭਰਤੀ ਆ। ਤੁਸੀਂ ਯੂਨੀਵਰਸਿਟੀ ਦੇ ਵਿੱਚ ਐਜ਼ ਅ ਹੈਲਪਰ ਕੰਮ ਕਰੋਗੇ ਤੇ ਯੂਨੀਵਰਸਿਟੀ ਦੇ ਕੈਂਪਸ ਦੇ ਅੰਦਰ ਕੰਮ ਮਿਲਣ ਵਾਲਾ ਹੈ। ਤਾਂ ਦੋਸਤੋ, ਕੋਈ ਬਹੁਤਾ ਵੱਡਾ ਪੇਪਰ ਨਹੀਂ ਹੈ, ਕੋਈ ਬਹੁਤ ਟਫ ਇੰਟਰਵਿਊ ਨਹੀਂ ਹੈ। ਸਿਰਫ ਔਰ ਸਿਰਫ ਤੁਸੀਂ ਅਪਲਾਈ ਕਰੋ ਔਰ ਆਪਣੇ ਕਾਗਜ਼ ਪੱਤਰ ਲੈ ਕਰਕੇ ਜਾਓ। ਬਾਕੀ ਤੁਹਾਡੀ ਕਿਸਮਤ ਦੇ ਉੱਪਰ ਡਿਪੈਂਡ ਕਰਦਾ ਕਿ ਤੁਹਾਡੀ ਵਾਰੀ ਕਦੋਂ ਆਉਂਦੀ ਆ। ਸਾਰਾ ਸ਼ਡਿਊਲ ਇਸ ਵੀਡੀਓ ਦੇ ਵਿੱਚ ਦੱਸ ਦਿੱਤਾ ਹੈ ਕਿ ਕਦੋਂ ਇੰਟਰਵਿਊ ਹੋਏਗੀ, ਕਿਸ ਤਰ੍ਹਾਂ ਫਾਰਮ ਭਰਨਾ ਹੈ। ਤਾਂ ਵੀਡੀਓ ਨੂੰ ਪੂਰਾ ਦੇਖਿਓ ਧਿਆਨ ਦੇ ਨਾਲ, ਇੱਕ ਵੀ ਪੁਆਇੰਟ ਸਕਿਪ ਨਾ ਕਰਿਓ ਤਾਂ ਕਿ ਪੂਰੀ ਚੀਜ਼, ਪੂਰੀ ਗੱਲਬਾਤ ਤੁਹਾਡੇ ਸਮਝ ਆ ਸਕੇ। ਔਰ ਹਾਂ, ਅੱਗੇ ਵਧਣ ਤੋਂ ਪਹਿਲਾਂ ਜੇ ਚੈਨਲ ਤੇ ਆਏ ਹੋ ਪਹਿਲੀ ਵਾਰ, ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ, ਕਿਉਂਕਿ ਦੋਸਤੋ ਜੌਬ ਦੇ ਨਾਲ ਰਿਲੇਟਡ ਹਰ ਇੱਕ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਆਪਣੇ ਹੀ ਇਸ ਪਿਆਰੇ ਜਿਹੇ ਚੈਨਲ ਤੇ ਦੇਖਣ ਨੂੰ ਮਿਲਦੇ ਆ। ਆਓ ਹੁਣ ਜਾਣਦੇ ਇਸ ਭਰਤੀ ਦੀ ਹੋਰ ਡਿਟੇਲਸ ਦੇ ਬਾਰੇ।
ਹਾਂਜੀ ਦੋਸਤੋ, ਪੰਜਾਬ ਸਰਕਾਰ ਦੇ ਵੱਲੋਂ ਜਿਹੜੀਆਂ ਨਵੀਆਂ ਪੋਸਟਾਂ ਕੱਢੀਆਂ ਗਈਆਂ ਨੇ, ਉਹਦਾ ਆਫੀਸ਼ੀਅਲ ਨੋਟੀਫਿਕੇਸ਼ਨ ਬਿਲਕੁਲ ਤੁਹਾਡੇ ਸਾਹਮਣੇ ਆ। ਦੋਸਤੋ, ਸਭ ਤੋਂ ਵੱਡੀ ਗੱਲ ਕੀ ਆ ਵੀ ਸਿਰਫ ਔਰ ਸਿਰਫ ਤੁਸੀਂ 8ਵੀਂ ਪਾਸ ਜੇ ਹੈਗੇ ਹੋ ਤਾਂ ਇਹ ਨੌਕਰੀ ਪਾ ਸਕਦੇ ਹੋ। PAU ਯਾਨੀ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਇਹ ਪੋਸਟਾਂ ਜਿਹੜੀਆਂ ਨੇ ਉਹ ਪੰਜਾਬ ਦੇ ਵਿੱਚ ਕੱਢੀਆਂ ਗਈਆਂ ਨੇ। ਹੁਣ ਡਿਟੇਲਸ ਜਾਣ ਲੈਂਦੇ ਹਾਂ। ਸਭ ਤੋਂ ਪਹਿਲੀ ਗੱਲ ਇਹ ਜਾਣ ਲਓ ਵੀ ਇਹ ਤੁਹਾਨੂੰ ਕਿਤੇ ਵੀ ਪੋਸਟਾਂ ਆਨਲਾਈਨ ਨਹੀਂ ਮਿਲਣਗੀਆਂ, ਆਫਲਾਈਨ ਹੀ ਇਹਦਾ ਫਾਰਮ ਭਰਿਆ ਜਾਏਗਾ। ਪ੍ਰੋਪਰ ਜਿਹੜਾ ਫਾਰਮੈਟ ਆ ਉਹ ਅਸੀਂ ਆਪਣੇ WhatsApp group 'ਚ ਸੈਂਡ ਕਰਤਾ, ਉੱਥੋਂ ਤੁਸੀਂ ਡਾਊਨਲੋਡ ਕਰ ਸਕਦੇ ਹੋ, ਜਿਸ ਦਾ ਕਿ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਤੁਸੀਂ ਫਾਰਮ ਭਰ ਕੇ ਆਪਣਾ ਨਾਮ, ਪਤਾ, ਐਡਰੈਸ, ਈਮੇਲ ਆਈਡੀ, ਸਾਰੇ ਐਕਸਪੀਰੀਅੰਸ ਸਰਟੀਫਿਕੇਟ ਲਗਾ ਕੇ ਜਿਹੜਾ ਹੈਗਾ ਦਫ਼ਤਰ ਦੇ ਵਿੱਚ ਜਿਹੜਾ ਹੈ ਉਹ ਫਾਰਮ ਭੇਜ ਦੇਣਾ ਹੈ। ਕਦੋਂ ਤੱਕ ਭੇਜ ਦੇਣਾ ਹੈ? 23 ਤਰੀਕ ਤੱਕ, ਯਾਨੀ ਕਿ 23 ਮਈ ਤੱਕ ਇਹ ਫਾਰਮ ਤੁਸੀਂ ਭੇਜ ਦੇਣਾ ਹੈ। 23 ਮਈ ਤੱਕ ਇਹ ਫਾਰਮ ਭੇਜ ਕੇ ਦਾ ਪਤਾ ਇੱਕ ਵਾਰ ਪਤਾ ਕਰ ਲਓ, ਨੋਟ ਕਰ ਲਓ: ਮੁਖੀ, ਪਲਾਂਟ ਬਰੀਡਿੰਗ ਐਂਡ ਜੈਨੇਟਿਕਸ ਵਿਭਾਗ, ਪੰਜਾਬ ਖੇਤੀਬਾੜੀ ਯੂਨੀਵਰਸਿਟੀ, ਲੁਧਿਆਣਾ। ਅਸੀਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਦੇ ਦਾਂਗੇ, ਕਿਉਂਕਿ ਇੱਥੇ ਆਪਾਂ ਫਾਰਮ ਪਹੁੰਚਾਉਣਾ ਹੈ। ਤੁਸੀਂ ਬਾਏ ਹੈਂਡ ਵੀ ਦੇ ਕੇ ਆ ਸਕਦੇ ਹੋ ਲੁਧਿਆਣੇ। ਹੁਣ ਹੋਏਗਾ ਕੀ, ਜਿਹੜੀਆਂ ਅਰਜ਼ੀਆਂ ਜਿਹੜੀਆਂ ਨੇ ਉਹ ਕੰਪਲੀਟ ਹੋਣਗੀਆਂ ਸ਼ਾਮ ਨੂੰ 5 ਵਜੇ ਤੱਕ, ਜਿਹੜਾ 23/5, 23 ਮਈ ਤੱਕ ਸ਼ਾਮ ਨੂੰ 5 ਵਜੇ ਤੱਕ ਜਿਨ੍ਹਾਂ ਦੀ ਐਪਲੀਕੇਸ਼ਨਸ ਪ੍ਰੋਪਰ ਫਾਰਮੈਟ ਦੇ ਨਾਲ, ਪ੍ਰੋਪਰ ਤਰੀਕੇ ਦੇ ਨਾਲ ਪਹੁੰਚ ਗਈਆਂ, ਉਹਨਾਂ ਨੂੰ ਬੁਲਾਇਆ ਜਾਊਗਾ ਇੰਟਰਵਿਊ ਦੇ ਵਾਸਤੇ। ਇੰਟਰਵਿਊ ਦੇ ਵਿੱਚ ਤੁਸੀਂ ਸਾਰੇ ਆਪਣੇ ਅਸਲ ਸਰਟੀਫਿਕੇਟ ਲੈ ਕੇ ਜਾਣੇ ਨੇ, 10th ਦਾ, 8ਵੀਂ ਦਾ। ਉਸ ਤੋਂ ਇਲਾਵਾ ਆਧਾਰ ਕਾਰਡ ਅਸਲੀ ਲੈ ਕੇ ਜਾਣਾ ਹੈ, ਕਾਸਟ ਸਰਟੀਫਿਕੇਟ ਅਸਲੀ ਲੈ ਕੇ ਜਾਣਾ ਹੈ, ਐਕਸਪੀਰੀਅੰਸ ਸਰਟੀਫਿਕੇਟਸ ਜਿਹੜੇ ਤੁਹਾਨੂੰ ਆਪਣੀ ਪੁਰਾਣੀ ਕੰਪਨੀ ਤੋਂ, ਪੁਰਾਣੀ ਪੁਰਾਣੀ ਜੌਬ ਤੋਂ ਮਿਲੇ ਨੇ, ਉਹ ਲੈ ਕੇ ਜਾਣੇ ਨੇ। ਤਾਂ ਇਹ ਸਾਰੇ ਡਾਕੂਮੈਂਟਸ ਤੁਸੀਂ ਇਕੱਠੇ ਕਰਕੇ 9 ਜੂਨ ਨੂੰ ਸਵੇਰੇ 11 ਵਜੇ ਜਿਹੜਾ ਹੈ ਤੁਸੀਂ ਆਫਿਸ ਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਪਹੁੰਚ ਜਾਣਾ ਹੈ। 9 ਜੂਨ ਨੂੰ ਜਿਹੜਾ ਹੈ ਉਹ ਇੰਟਰਵਿਊ ਹੋਏਗੀ। 9 ਜੂਨ ਨੂੰ ਇੰਟਰਵਿਊ ਤੋਂ ਬਾਅਦ ਇੱਕ ਫਾਈਨਲ ਲਿਸਟ ਜਿਹੜੀ ਆ ਉਹ ਤਿਆਰ ਕੀਤੀ ਜਾਏਗੀ, ਜਿਸ ਦੇ ਬੇਸ ਦੇ ਉੱਪਰ ਜਿਹੜੀ ਆ ਉਹ ਜਿਹੜੇ ਵੀ ਸਿਲੈਕਟਡ ਕੈਂਡੀਡੇਟਸ ਹੋਣਗੇ, ਉਹਨਾਂ ਨੂੰ ਨੌਕਰੀ ਮਿਲੇਗੀ। ਹੁਣ ਆਪਾਂ ਸੈਲਰੀ ਦੀ ਗੱਲ ਕਰ ਲੈਂਦੇ ਆ। ਸੈਲਰੀ ਦੀ ਜੇ ਗੱਲ ਕਰੀਏ ਤਾਂ ਇੱਥੇ ਲਮਸਮ 10,997 ਪਲੱਸ 800 ਰੁਪਏ ਪਲੱਸ ਉਸ ਤੋਂ ਬਾਅਦ ਜਿਹੜਾ ਵੀ ਭੱਤੇ ਲੱਗਦੇ ਨੇ, ਪਲੱਸ ESI, plus EPF ਜਿਹੜਾ ਹੈ, ਉਹ ਸਾਰਾ ਕੁਝ ਜਿਹੜਾ ਹੈ ਉਹ ਮਿਲੇਗਾ ਹੀ ਮਿਲੇਗਾ। ਯਾਨੀ ਕਿ ਨੀਅਰ ਅਬਾਊਟ ਜੇ ਗੱਲ ਕਰੀਏ ਸਟਾਰਟਿੰਗ ਦੇ ਤਾਂ 20,000 ਦੇ ਆਸ-ਪਾਸ, 20,000 ਪਲੱਸ ਦੀ ਸੈਲਰੀ ਬਣਦੀ ਆ। ਹੈਲਪਰ ਦੀਆਂ ਪੋਸਟਾਂ ਨੇ ਇਹ ਤੇ ਤੁਸੀਂ ਉੱਥੇ ਐਜ਼ ਅ ਹੈਲਪਰ ਤੁਸੀਂ ਜੁਆਇਨ ਕਰ ਸਕਦੇ ਹੋ ਜੇ ਤੁਹਾਡੀ ਕਿਸਮਤ ਅਲਾਉ ਕਰਦੀ ਆ। ਸਭ ਤੋਂ ਪਹਿਲਾਂ ਜ਼ਰੂਰੀ ਹੁੰਦਾ ਅਪਲਾਈ ਕਰਨਾ, ਤਾਂ ਅਪਲਾਈ ਜ਼ਰੂਰ ਕਰੋ, ਖੁੰਝਿਓ ਨਾ, ਮੌਕਾ ਗਵਾਇਓ ਨਾ, ਖਾਸ ਕਰਕੇ ਜਿਹੜੇ ਨੇੜੇ ਤੇੜੇ ਦੇ ਵੀਰ ਨੇ, ਕਿਉਂਕਿ ਸਰਕਾਰੀ ਡਿਪਾਰਟਮੈਂਟ ਦੇ ਵਿੱਚ ਫਸਣਾ ਅੱਜ ਦੇ ਟਾਈਮ ਦੇ ਵਿੱਚ ਬਹੁਤ ਵੱਡੀ, ਬਹੁਤ ਵੱਡੀ ਗੱਲ ਹੈ ਵੀਰੋ। ਪੋਸਟਾਂ ਪਹਿਲਾਂ ਹੀ ਬਹੁਤ ਘੱਟ ਨਿਕਲਦੀਆਂ ਨੇ। ਤਾਂ ਅੱਗੇ ਵਧਣ ਤੋਂ ਪਹਿਲਾਂ ਇਸ ਤਰ੍ਹਾਂ ਦੀਆਂ ਵੀਡੀਓਜ਼ ਅਸੀਂ ਜੌਬ ਦੇ ਨਾਲ ਰਿਲੇਟਡ ਹਮੇਸ਼ਾ ਆਪਣੇ ਚੈਨਲ ਤੇ ਪਾਉਂਦੇ ਰਹਿੰਦੇ ਹਾਂ, ਤਾਂ ਮੇਕ ਸ਼ੋਰ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ, ਬੈਲ ਆਈਕਨ ਬਟਨ ਵੀ ਦੱਬ ਲਓ ਤਾਂ ਕਿ ਸਾਡੇ ਦੁਆਰਾ ਨੌਕਰੀ ਦੀ ਪਾਈ ਗਈ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਹਾਂ, ਜੇ ਇਸ ਨੌਕਰੀ ਬਾਰੇ ਕੋਈ ਹੋਰ ਜਾਣਕਾਰੀ ਚਾਹੀਦੀ ਆ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਪੁੱਛ ਸਕਦੇ ਹੋ। ਹਰ ਇੱਕ ਵੀਰ ਭੈਣ ਭਰਾ ਨੂੰ ਜਿਹੜਾ ਉਹ ਜਵਾਬ ਦਿੱਤਾ ਜਾਏਗਾ। ਬੜੀ ਜਲਦੀ ਮਿਲਦੇ ਇੱਕ ਨਵੀਂ ਨੌਕਰੀ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ।